ਇਹ ਨਵਾਂ ਸ਼ਹਿਰ ਤੋਂ ganna ਆਇਆ ਆ, ਬੱਧਨੀ ਮੋਗੇ ਵਾਲਿਆਂ ਦੇ ਨਾਲ ਲੰਗਰ, ਉਹਨਾਂ ਦੀ ਵੀ ਸੇਵਾ, ਸਾਰੇ ਸੇਵਾਦਾਰ ਇਕੱਠੇ ਆ ਜੀ।
ਅੱਛਾ, ਕਈ ਪਿੰਡਾਂ ਦੇ ਤਾਲਮੇਲ ਦੇ ਵਿੱਚ ਚੱਲਦਾ।
ਹਾਂ ਹਾਂ, ਸਾਰੇ ਪਿੰਡਾਂ ਦੇ ਨਾਲ ਮਿਲ।
ਹੋਰ ਵੀ ਲੰਗਰ ਹੈਗੇ ਨੇ ਜਾਂ ਜਿਹੜਾ ਤੁਹਾਡਾ ਵੀ
ਹਾਂਜੀ, ਸਾਡਾ ਲੰਗਰ ਨਾਲੇ ਮੋਗਾ ਬੱਧਨੀ ਵਾਲਿਆਂ ਦਾ ਚੱਲਦਾ ਜੀ। ਆ ਇੱਕ ਲੰਗਰ ਛੱਡ ਕੇ ਲੰਗਰ ਪ੍ਰਸ਼ਾਦੇ ਦਾ ਲੰਗਰ ਵੀ ਆ ਜੀ।
ਪ੍ਰਸ਼ਾਦੇ ਦਾ ਲੰਗਰ ਵੀ ਲਾ? ਇਹ ਕੀ ਗੱਲ ਦਿਮਾਗ 'ਚ ਸੀ ਕਿ ਰੋਹ ਦਾ ਲੰਗਰ ਵੀ ਲਾਉਣਾ ਚਾਹੀਦਾ?
ਇਹ ਉਹ ਬਾਬਾ ਜੀ ਦੇ ਨਾਲ, ਉਹਨਾਂ ਦੇ ਨਾਲ ਸੰਪਰਕ ਆ ਜੀ, ਬੱਧਨੀ ਵਾਲੇ ਬਾਬਾ ਬਲਦੇਵ ਸਿੰਘ ਜੀ ਨਾਲ, ਤੇ ਉਹਨਾਂ ਨੇ ਕਿਹਾ ਵੀ ਰੋਹ ਦਾ ਵੀ ਲੰਗਰ ਇੱਥੇ ਆਨੰਦਪੁਰ ਵੀ ਲਾਈਦਾ, ਸੁਲਤਾਨਪੁਰ ਲੋਧੀ ਵੀ ਲਾਇਆ ਜੀ, ਤੇ ਦਮਦਮਾ ਸਾਹਿਬ ਵੀ ਲਾਇਆ ਜੀ।
3 ਸਾਲ ਹੋ ਗਏ ਬਾਬਾ ਜੀ ਨਾਲ ਸੇਵਾ ਕਰਦਿਆਂ ਨੂੰ ਤੇ ਆਏ ਸਾਲ ਅਸੀਂ ਆਉਣੇ ਆ, 4 ਦਿਨ 5 ਦਿਨ ਲਾ ਕੇ ਜਾਂਦੇ ਹਾਂ ਅਸੀਂ।
ਹਰ ਸਾਲ ਪੱਕਾ ਹੈ।
ਹਾਂ, ਪੱਕਾ ਆਉਣੇ ਆ ਜੀ। ਹੁਣ ਬਾਬਾ ਜੀ ਬਹੁਤ ਮੋਹ ਪ੍ਰੇਮ ਨਾਲ ਬੁਲਾਉਂਦੇ ਆ, ਨਾਲ ਮੇਰੇ ਹੋਰ ਜੁੜ ਗਿਆ, ਛੋਟੀ ਉਮਰ ਦੇ ਜਵਾਕ ਹੈ, ਇਹ ਆਏ ਕਿਹੜੇ ਜੁੜਦੇ ਆ, ਕਦੇ 5 ਜੁੜ ਗਏ, ਕਦੇ 10 ਜੁੜ ਗਏ, ਪੱਗਾਂ ਬੰਨ੍ਹਣ ਲੱਗ ਗਏ। ਪੱਗਾਂ ਨਾਲ ਬਹੁਤ ਵੱਡੀ ਗੱਲ ਹੈਗੀ ਤੇ ਸਿੱਖੀ ਦੇ ਮਗਰ ਵੀ ਆ ਜਾਂਦੇ ਹੈਗੇ। ਹੌਲੀ ਹੌਲੀ ਜੇ ਫਰਕ ਪਊਗਾ ਤਾਂ ਫੇਰ ਹੀ ਹੈ। ਜੇ ਕੋਈ ਮਾੜਾ ਮੋਟਾ ਰੁੱਖਾ ਬੋਲਦਾ ਤਾਂ ਨੌਜਵਾਨ ਕਹਿੰਦੇ ਭੜਕ ਗਿਆ, ਐ ਹੋ ਗਿਆ। ਉਹ ਜਦੋਂ ਇਹੋ ਜਿਹੇ ਬਜ਼ੁਰਗਾਂ ਨਾਲ ਆਉਂਦੇ ਆ ਤਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ।
fathegarh sahib ਦੇ ਸ਼ਹੀਦੀ ਜੋੜ ਮੇਲ ਤੋਂ ਲਗਾਤਾਰ ਤੁਹਾਡੇ ਨਾਲ ਜੁੜੇ ਹੋਏ ਹਾਂ। ਤਾਂ ਇਸ ਵਕਤ ਅਸੀਂ ਪਿੰਡ ਪੂਹਲਾ ਬਠਿੰਡਾ ਦੇ ਲੰਗਰ ਦੇ ਵਿੱਚ ਆ, ਜਿਹੜੇ ਕਮਾਦ ਦੀ ਰੋਹ ਦਾ ਲੰਗਰ ਚਲਾ ਰਹੇ ਨੇ। ਇੱਥੇ ਪੰਜਾਬ ਦੀ ਜਵਾਨੀ ਦੀ ਉਹ ਤਸਵੀਰ ਵੀ ਦਿਸਦੀ ਹੈ ਔਰ ਪਿੰਡਾਂ ਦੇ ਵਿੱਚ ਜਿਹੜਾ ਸਹਿਚਾਰ ਹੈ, ਪਿੰਡਾਂ ਦਾ ਜਿਹੜਾ ਭਾਈਚਾਰਾ ਇਕੱਠਾ ਹੋ ਕੇ ਕੋਈ ਚੰਗੇ ਕਦਮ ਲੈਂਦਾ, ਉਹ ਵੀ ਨਜ਼ਰ ਆਉਂਦਾ ਹੈ। ਤੇ ਮੇਰੇ ਨਾਲ ਪਿੰਡ ਪੂਹਲੇ ਦੇ ਜਿਹੜੇ ਬਜ਼ੁਰਗ ਵੀ ਨੇ ਤੇ ਕੋਈ ਨੌਜਵਾਨ ਜਿਹੜੀ ਇੱਥੇ ਸੇਵਾ ਵੀ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕਿੰਨੇ ਕੁ ਚਿਰ ਦਾ ਤੁਹਾਡਾ fathegarh sahib ਦੀ ਧਰਤੀ ਤੇ ਲੰਗਰ ਚੱਲ ਰਿਹਾ ਹੈ?
4 ਸਾਲ ਹੋ ਗਏ।
4 ਸਾਲ ਹੋ ਗਏ ਜੀ।
ਹਾਂਜੀ,
ਗੰਨੇ ਦੇ ਰੋਹ ਦਾ ਹੀ ਚੱਲਦਾ ਜੀ ਹਰ ਵਾਰ?
ਰੋਜ਼ ਦਾ ਚੱਲਦਾ। ਹਾਂ,
ਕਿੰਨੇ ਕੁ ਪਿੰਡ ਦੇ ਨੌਜਵਾਨ ਆਉਂਦੇ ਨੇ ਜੀ ਤੁਹਾਡੇ ਨਾਲ?
ਆ 25 30 ਬੰਦੇ ਹੈਗੇ।
25-30 ਬੰਦੇ।
ਹਾਂਜੀ, ਕੋਲ।
ਤੇ ਕਿੰਨੇ ਦਿਨ ਚੱਲਦਾ ਜੀ ਇਹ?
ਹਾਂਜੀ, ਚੱਲਦਾ 5-6 ਦਿਨ ਲੱਗ ਜਾਂਦੇ ਆ।
ਕਿੰਨੇ ਦਿਨ ਚੱਲਦਾ ਜੀ?
ਨਵਾਂ ਸ਼ਹਿਰ ਬੱਧਨੀ, ਬੱਧਨੀ ਕਲਾਂ ਮੋਗਾ, ਨਵਾਂ ਸ਼ਹਿਰ ਕਲਾਮ, ਬਰਨਾਲਾ ਕਲਾਂ, ਇਹ ਸਾਰੀ ਸੰਗਤ ਰਲ ਮਿਲ ਕੇ ਸਹਿਯੋਗ ਨਾਲ।
ਮਤਲਬ ਇਕੱਲੇ ਪੂਹਲੇ ਪਿੰਡ ਦਾ ਨਹੀਂ, ਦੂਜੇ ਵੀ ਨਾਲ?
ਦੂਜੇ ਵੀ ਪਿੰਡ ਆ ਜੀ, ਦੂਜੇ ਵੀ ਪਿੰਡ ਆ। ਇਹ ਨਵਾਂ ਸ਼ਹਿਰ ਤੋਂ ganna ਆਇਆ ਆ, ਬੱਧਨੀ ਮੋਗੇ ਵਾਲਿਆਂ ਦੇ ਨਾਲ ਲੰਗਰ, ਉਹਨਾਂ ਦੀ ਵੀ ਸੇਵਾ, ਸਾਰੇ ਸੇਵਾਦਾਰ ਇਕੱਠੇ ਆ ਜੀ।
ਅੱਛਾ, ਕਈ ਪਿੰਡਾਂ ਦੇ ਤਾਲਮੇਲ ਦੇ ਵਿੱਚ ਚੱਲ ਰਿਹਾ।
ਹਾਂ ਹਾਂ, ਸਾਰੇ ਪਿੰਡਾਂ ਦੇ ਨਾਲ ਮਿਲ ਕੇ ਚੱਲਦਾ ਜੀ।
ਆਪਾਂ ਦੇਖਦੇ ਇੱਥੇ ਨੌਜਵਾਨ ਪੂਰੀ ਤਰੀਕੇ ਦੇ ਨਾਲ ਜਿਹੜਾ ਡਟੇ ਹੋਏ ਨੇ, ਜੋਸ਼ ਦੇ ਨਾਲ ਸੇਵਾ ਕਰ ਰਹੇ ਨੇ, ਹਨਾ?
ਹਾਂ ਹਾਂ, ਐਨ ਆਪਣੇ ਜਿਹੜਾ ਵੀ ਜਿਹਨੂੰ ਵੀ ਕਹੀਦਾ ਉਹ ਵੀ ਨਾਲ ਲੱਗ ਕੇ ਸੇਵਾ ਤੇ ਐਨ ਪੂਰਾ ਕੰਮ ਤੇ ਚੱਲਦਾ।
ਬਜ਼ੁਰਗ ਵੀ ਪੂਰਾ ਹੌਸਲੇ ਦੇ ਵਿੱਚ ਨੇ।
ਹਾਂ, ਪੂਰੇ ਹੌਸਲੇ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਲੰਗਰ ਚੱਲ ਰਿਹਾ ਜੀ।
ਬਾਈ, ਇੱਕ ਇੱਕ ਨੌਜਵਾਨਾਂ ਦੀ ਤਸਵੀਰ ਹੈ ਕਿ ਯਾਰ ਨੌਜਵਾਨ ਜਾਂਦੇ ਨੇ ਜੀ, ਠੀਕ ਹੈ, ਇਹ ਵੀ ਤਾਂ ਪੱਖ ਹੈਗਾ ਨਾ, ਅਸੀਂ ਇੱਕ ਪੱਖ ਦੇਖ ਲੈਂਦੇ ਹਾਂ, ਨੌਜਵਾਨ ਵੀ ਇੱਥੇ ਕਿਸ ਤਰੀਕੇ ਦੇ ਨਾਲ ਸਹਿਚਾਰ ਦੇ ਨਾਲ ਬਜ਼ੁਰਗਾਂ ਦੇ ਨਾਲ ਮਿਲ ਕੇ ਜਿਹੜੀ
ਸਾਰਿਆਂ ਦਾ ਤਾਲਮੇਲ ਆ ਜੀ, ਸਾਰਿਆਂ ਦਾ ਬਰਾਬਰ ਆ ਜੀ, ਇਕੱਠੇ ਹੋ ਕੇ ਸਭ ਜੀ ਚੱਲਦਾ ਜੀ ਇਹ। ਹਾਂਜੀ।
ਔਰ ਹੋਰ ਇੱਕ ਹੋਰ ਵੀ ਤੁਹਾਡੇ ਪਿੰਡੋਂ ਜਿਹੜੀ ਸੰਗਤ ਆਉਂਦੀ ਹੋਏਗੀ ਜਾਂ ਹੋਰ ਵੀ ਲੰਗਰ ਹੈਗੇ ਨੇ, ਜਾਂ ਜਿਹੜਾ ਤੁਹਾਡਾ ਵੀ
ਹਾਂਜੀ, ਸਾਡਾ ਲੰਗਰ ਨਾਲੇ ਮੋਗਾ ਬੱਧਨੀ ਵਾਲਿਆਂ ਦਾ ਚੱਲਦਾ ਜੀ, ਆਹ ਇੱਕ ਲੰਗਰ ਛੱਡ ਕੇ ਨਾਲ ਪ੍ਰਸ਼ਾਦੇ ਦਾ ਲੰਗਰ ਵੀ ਆ।
ਪ੍ਰਸ਼ਾਦੇ ਦਾ ਲੰਗਰ ਵੀ ਲਾ, ਇਹ ਕੀ ਗੱਲ ਦਿਮਾਗ 'ਚ ਸੀ ਕਿ ਰੋਹ ਦਾ ਲੰਗਰ ਵੀ ਲਾਉਣਾ ਚਾਹੀਦਾ?
ਹਾਂਜੀ, ਇਹ ਉਹ ਬਾਬਾ ਜੀ ਦੇ ਨਾਲ, ਉਹਨਾਂ ਦੇ ਨਾਲ ਸੰਪਰਕ ਆ ਜੀ, ਬੱਧਨੀ ਵਾਲੇ ਬਾਬਾ ਬਲਦੇਵ ਸਿੰਘ ਜੀ ਨਾਲ, ਤੇ ਉਹਨਾਂ ਨੇ ਕਿਹਾ ਵੀ ਰੋਹ ਦਾ ਵੀ ਲੰਗਰ ਇੱਥੇ ਆਨੰਦਪੁਰ ਵੀ ਲਾਈਦਾ, ਸੁਲਤਾਨਪੁਰ ਲੋਧੀ ਵੀ ਲਾਇਆ ਜੀ, ਤੇ ਦਮਦਮਾ ਸਾਹਿਬ ਵੀ ਲਾਇਆ ਜੀ।
ਹਾਲਾਂਕਿ ਇਹ ਲੰਗਰ ਬਿਲਕੁਲ ਸਾਦਾ ਹੈ, ਉਹ ਨਹੀਂ ਹੈ ਕਿ ਪੀਜੇ ਬਰਗਰਾਂ ਵਾਲੀ ਗੱਲ ਨਹੀਂ ਹੈ, ਨਾ?
ਨਹੀਂ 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 ਨਹੀਂ, ਇਹ ਆਮ ਸਾਦਾ ਹੀ ਆ ਜੀ।
ਇਹ ਵੀ ਇੱਕ ਸਾਦਾ ਲੰਗਰ ਹੈ, ਖੇਤੀਬਾੜੀ ਚੋਂ ਨਿਕਲਦਾ।
ਹਾਂਜੀ ਹਾਂਜੀ, ਸਾਦਾ ਹੀ ਆ ਜੀ। ਹਾਂਜੀ।
ਬਾਬਾ ਜੀ, ਤੁਸੀਂ ਵੀ ਇਸ ਲੰਗਰ 'ਚ ਸੇਵਾ ਨਿਭਾ ਰਹੇ ਹੋ, ਤੁਸੀਂ ਕੁਝ ਲੋਕਾਂ ਦੇ ਨਾਲ ਗੱਲ ਕਰਨੀ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ ਜੀ।
ਅਸੀਂ ਚਾਹੁੰਦੇ ਵੀ ਹਰ ਨੌਜਵਾਨ ਨੂੰ ਨਾ ਗੁਰੂ ਘਰ ਨਾਲ ਜੁੜਨਾ ਚਾਹੀਦਾ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ, ਹਾਂਜੀ, ਤੇ ਸੰਗਤ ਦੀ ਸੇਵਾ ਕਰਨ ਵੱਧ ਤੋਂ ਵੱਧ।
ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਨਵਾਂ
ਮੇਰਾ ਪਿੰਡ ਹੈਗਾ ਚੰਦਿਆਣੀ ਖੁਰਦ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ।
ਨਵੇਂ ਸ਼ਹਿਰ ਦੇ ਵਿੱਚ ਬਲਾਚੌਰ।
ਜ਼ਿਲ੍ਹਾ ਨਵਾਂ ਸ਼ਹਿਰ।
ਇਹ ਮਤਲਬ ਕਈ ਪਿੰਡਾਂ ਦਾ ਤਾਲਮੇਲ ਹੈ, ਉਹ ਕਈ ਲੰਗਰ ਜਿਹੜੇ ਰਲ ਮਿਲ ਕੇ ਸਾਰੇ ਚਲਾ ਰਹੇ ਨੇ,
ਰਲ ਮਿਲ ਕੇ ਹੀ ਸਾਰਾ ਜੀ, ਰਲ ਮਿਲ ਕੇ ਚੱਲਦਾ ਜੀ। ਹਾਂਜੀ, ਰਲ ਮਿਲ ਕੇ ਚੱਲਦਾ ਜੀ।
ਔਰ ਇੱਥੇ ਕੋਈ ਫਰਕ ਨਹੀਂ ਹੈ, ਸਾਰੇ ਉਸੇ ਪਿਆਰ ਦੇ ਨਾਲ ਜਿਹੜਾ।
ਸਾਰੇ ਪਿਆਰ ਨਾਲ ਹੀ ਆ ਸਾਰੇ, ਕਿਸੇ ਨਾਲ ਕੋਈ ਵੱਡਾ ਛੋਟਾ ਨਹੀਂ ਕੋਈ, ਸਾਰੇ ਇੱਕ ਸਾਥ ਦੇ ਰਹੇ ਆ ਜੀ।
ਅੱਛਾ, ਤੁਸੀਂ ਬੜਾ ਇੱਕ ਕਹਾਣੀ, ਤੁਸੀਂ ਮੁਲਾਜ਼ਮ ਸੀਗੇ, ਮੁਲਾਜ਼ਮ ਹੋ ਕੇ ਵੀ ਤੁਸੀਂ ਸੇਵਾ ਦੇ ਨਾਲ ਕਿਵੇਂ ਜੁੜੇ ਜੀ?
ਨਵਾਂ ਸ਼ਹਿਰ ਮੇਰੀ ਰਿਹਾਇਸ਼ ਹੈ, ਉੱਥੋਂ ਰਿਟਾਇਰ ਹੋਇਆ ਮੈਂ ਤੇ ਕਲਾਮ ਪਿੰਡ ਦੇ ਅਜੀਤ ਸਿੰਘ ਨਾਲ ਮੇਰਾ ਸੰਪਰਕ ਹੋਇਆ ਤੇ ਇਹ ਬਰਨਾਲਾ ਪਿੰਡ ਤੋਂ ਨੇ, ਇਹਨਾਂ ਨਾਲ ਸੰਪਰਕ ਹੋਇਆ, ਅਸੀਂ ਫਿਰ ਇਕੱਠਿਆਂ ਨਾਲ ਸੇਵਾ ਦੇ ਨਾਲ ਜੁੜ ਗਏ ਆ।
ਮੁਲਾਜ਼ਮਾਂ ਬਾਰੇ ਤਾਂ ਕਿਹਾ ਜਾਂਦਾ ਜੀ ਕਿ ਆਪਣਾ ਮਹਿਕਮੇ ਦਾ ਕੰਮ ਹੁੰਦਾ ਜੀ, ਪ੍ਰੈਸ਼ਰ ਹੁੰਦਾ 100 ਤਰ੍ਹਾਂ।
ਨਹੀਂ, ਮੈਨੂੰ ਰਿਟਾਇਰ ਹੋਏ ਨੂੰ 7 ਸਾਲ ਹੋ ਗਏ।
ਉਸ ਤੋਂ ਪਹਿਲਾਂ ਵੀ ਸੇਵਾ ਦੇ ਵਿੱਚ ਜੁੜੇ ਹੋਏ?
ਉਦੋਂ ਪਹਿਲਾਂ ਵੀ, ਹਾਂਜੀ ਹਾਂਜੀ, ਇੱਥੇ ਮੈਂ 4 ਸਾਲ ਤੋਂ ਆ ਰਿਹਾ।
ਇੱਥੇ ਕਿੰਨੇ ਚਿਰ ਤੋਂ ਆ ਰਹੇ ਹੋ ਇਸ ਲੰਗਰ ਦੇ ਵਿੱਚ?
ਹਾਂਜੀ ਹਾਂਜੀ।
ਤਾਂ ਇਹ ਆ ਜਿਹੜੀ ਸੰਗਤ ਹੈ ਸਾਰੀ ਅਲੱਗ-ਅਲੱਗ ਪਿੰਡਾਂ ਦੀ ਸੰਗਤ ਹੈ, ਉਹਨਾਂ ਦੇ ਵੱਲੋਂ ਜਿਹੜਾ ਗੰਨੇ ਦਾ ਰੋਹ ਚਲਾ ਰਿਹਾ, ਉਹਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ। ਔਰ ਇਹ ਨਹੀਂ ਕਿ ਇੱਕ ਲੰਗਰ ਚੱਲ ਰਿਹਾ, ਨਾਲ ਹੋਰ ਵੀ ਲੰਗਰ ਚੱਲ ਰਿਹਾ, ਨੌਜਵਾਨ ਇੱਥੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ।
ਹਾਂ, ਸੇਵਾ ਦਾ ਜੀ ਬਠਿੰਡੇ ਤੋਂ ਹੈ ਜੀ, ਗਹਿਰੀ ਭਾਗੀ ਪਿੰਡ ਆ ਸਾਡਾ ਬਠਿੰਡੇ ਦੇ ਨਾਲ। 3 ਸਾਲ ਹੋ ਗਏ ਬਾਬਾ ਜੀ ਨਾਲ ਸੇਵਾ ਕਰਦਿਆਂ ਨੂੰ ਤੇ ਆਏ ਸਾਲ ਅਸੀਂ ਆਉਂਦੇ ਆ, 4 ਦਿਨ 5 ਦਿਨ ਲਾ ਕੇ ਜਾਂਦੇ ਹਾਂ ਅਸੀਂ।
ਹਰ ਸਾਲ ਪੱਕਾ ਹੈ।
ਹਾਂ, ਪੱਕਾ ਆਉਂਦੇ ਆ ਜੀ।
ਮੈਂ ਗੱਲ ਕਰ ਰਿਹਾ ਸੀ ਕਿ ਨੌਜਵਾਨਾਂ ਦੇ ਬਾਰੇ ਜੇ ਕੋਈ ਗਲਤ ਕੰਮ ਹੋ ਜਾਂਦਾ ਕੋਈ 10% ਤਾਂ ਬੜਾ ਭੰਡ ਦਿੱਤਾ ਜਾਂਦਾ, ਬੜੀ ਨੈਗੇਟਿਵਿਟੀ ਦਾ ਜਿਹੜਾ ਪ੍ਰਚਾਰ ਕਰ ਦਿੱਤਾ ਜਾਂਦਾ, ਪਰ ਇਹ ਵੀ ਤਾਂ ਸਾਰੇ ਨੌਜਵਾਨ ਹੀ ਨੇ ਜਿਹੜੇ ਸੈਂਕੜਿਆਂ ਦੀ ਗਿਣਤੀ ਵਿੱਚ ਇੱਥੇ ਸਾਰੇ ਹੀ ਸੇਵਾ ਕਰ ਰਹੇ ਨੇ।
ਉਹ ਜੀ ਐਂ ਜੀ, ਜਿਹੜੇ ਇਕੱਲੇ ਆਉਂਦੇ ਆ ਨੌਜਵਾਨ, ਉਹ ਮਾੜੇ ਮੋਟੇ ਭੜਕ ਜਾਂਦੇ ਆ। ਜਦੋਂ ਇਹੋ ਜਿਹੇ ਬਜ਼ੁਰਗਾਂ ਨਾਲ ਆਉਂਦੇ ਆ ਤਾਂ ਸਿੱਖਣ ਨੂੰ ਮਿਲਦਾ ਇੱਥੇ ਬਹੁਤ ਕੁਛ ਆ ਕੇ। ਇੱਥੇ ਆਏ ਤੋਂ ਪਤਾ ਇਤਿਹਾਸ ਦਾ ਪਤਾ ਲੱਗਦਾ, ਇੱਥੇ ਪਤਾ ਲੱਗਦਾ ਕੀ ਕੁਛ ਹੈ ਲੰਗਰ। ਉੱਥੇ ਪਿੰਡਾਂ 'ਚ ਤਾਂ ਗੱਲਾਂ ਡਾਂਦੇ ਆਹ ਆ ਬਹੁ ਹੈ, ਇੱਥੇ ਆਏ ਤੋਂ ਪਤਾ ਲੱਗਦਾ ਕੀ ਸੇਵਾ ਤੇ ਕੀ ਲੰਗਰ ਹੈਗਾ।
ਹੁਣ 3 ਸਾਲ ਹੋ ਗਏ ਤੇ ਬਾਬਾ ਜੀ ਦੇ ਕੋਲੇ ਆਉਂਦੇ, ਅਸੀਂ ਸੇਵਾ ਕਰਦੇ ਹਾਂ। ਤੇ
ਬਹੁਤ ਸਾਰੇ ਲੋਕ ਹੁੰਦੇ ਵੀ ਕਿ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਜੁੜਾਵ ਉਸ ਤਰ੍ਹਾਂ ਦਾ ਹੁੰਦਾ, ਇਤਿਹਾਸ ਦੇ ਨਾਲ ਜਾਂ ਫਲਸਫੇ ਦੇ ਨਾਲ ਜਾਂ ਸੇਵਾਵਾਂ ਦੇ ਨਾਲ, ਪਰ ਹਾਂ ਠੀਕ ਹੈ ਕਿ ਜਿਹੜੇ ਆਉਂਦੇ ਨੇ ਕਿ ਉਹਨਾਂ ਨੂੰ ਵੀ ਜਿਹੜਾ ਇੱਕ ਹੌਸਲੇ ਦੀ ਗੱਲ ਹੈ ਕਿ
ਨਹੀਂ, ਇਹ ਵੀ ਐ ਹੁੰਦਾ ਜੀ ਲੰਗਰ ਵਾਲੇ ਹੁਣ ਬਾਬਾ ਜੀ ਬਹੁਤ ਮੋਹ ਪ੍ਰੇਮ ਨਾਲ ਬੁਲਾਉਂਦੇ ਆ, ਨਾਲ ਮੇਰੇ ਹੋਰ ਜੁੜ ਗਿਆ, ਛੋਟੀ ਉਮਰ ਦੇ ਜਵਾਕ ਹੈ, ਇਹ ਆਏ ਕਿਹੜੇ ਜੁੜਦੇ ਆ, ਕਦੇ 5 ਜੁੜ ਗਏ, ਕਦੇ 10 ਜੁੜ ਗਏ, ਪੱਗਾਂ ਬੰਨ੍ਹਣ ਲੱਗ ਗਏ। ਪੱਗਾਂ ਨਾਲ ਬਹੁਤ ਵੱਡੀ ਗੱਲ ਹੈਗੀ ਤੇ ਸਿੱਖੀ ਦੇ ਮਗਰ ਵੀ ਆ ਜਾਂਦੇ ਹੈਗੇ। ਹੌਲੀ ਹੌਲੀ ਜੇ ਫਰਕ ਪਊਗਾ ਤਾਂ ਫੇਰ ਹੀ ਹੈ। ਜੇ ਕੋਈ ਮਾੜਾ ਮੋਟਾ ਰੁੱਖਾ ਬੋਲਦਾ ਤਾਂ ਨੌਜਵਾਨ ਕਹਿੰਦੇ ਭੜਕ ਗਿਆ, ਐ ਹੋ ਗਿਆ। ਉਹ ਜਦੋਂ ਇਹੋ ਜਿਹੇ ਬਜ਼ੁਰਗਾਂ ਨਾਲ ਆਉਂਦੇ ਆ ਤਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹੌਲੀ ਹੌਲੀ ਵੱਧ ਰਿਹਾ ਕਾਫਲਾ।
ਵੱਧ ਰਿਹਾ ਗਾ। ਪੱਗਾਂ ਦਾ ਤੁਸੀਂ ਐਂ ਦੇਖ ਲਓ ਹੁਣ ਕਿ ਪੱਗਾਂ ਕਿੰਨੀਆਂ ਹੋ ਗਈਆਂ, ਤੇ ਅੱਗੇ ਟੋਪੀਆਂ ਲੈ ਕੇ ਆਉਂਦੇ ਸੀ, ਰੁਮਾਲ ਬੰਨ੍ਹ ਕੇ ਆਉਂਦੇ ਸੀ, ਬਹੁਤ ਫਰਕ ਪੈ ਗਿਆ।
ਮਤਲਬ ਜੇ ਤਰੀਕੇ ਨਾਲ ਕੋਈ ਗੱਲ ਜਾਂਦੀ ਹੈ, ਜਦੋਂ ਬਜ਼ੁਰਗਾਂ ਦੇ ਵਿਚਾਰ ਬਹਿ ਕੇ ਸਮਝ ਪੈਂਦੀ ਹੈ ਚੀਜ਼ਾਂ ਦੀ ਤਾਂ
ਹਾਂ, ਮੇਰੇ ਨਾਲ ਪਹਿਲੇ ਸਾਲ ਮੇਰੇ ਨਾਲ ਬਹੁਤ ਟੋਪੀਆਂ ਵਾਲੇ ਤੇ ਸਾਰੇ ਬਿਨਾਂ ਪੱਗਾਂ ਤੋਂ ਹੀ ਸੀਗੇ। ਦੂਜੇ ਸਾਲ ਫਰਕ, ਤੀਜੇ ਸਾਲ ਇੱਕ ਸਾਰੇ ਹੀ ਪੱਗਾਂ ਵਾਲੇ ਆ, ਕੋਈ ਟੋਪੀ ਲੈ ਕੇ ਨਹੀਂ ਆਇਆ, ਕੋਈ ਰੁਮਾਲ ਨਹੀਂ ਬੰਨ੍ਹਿਆ, ਸਾਰੇ ਪੱਗਾਂ ਬੰਨ੍ਹਦੇ ਆ।
ਜੀ। ਇਹ ਬੜੀ ਵੱਡੀ ਗੱਲ ਹੈ ਕਿ ਹਰ ਸਾਲ ਬਾਈ ਹਰੀ ਕਹਿੰਦੇ ਕਿ ਕੋਈ ਨਾ ਕੋਈ ਬਦਲਾਅ ਆਉਂਦੇ ਰਹੇ ਔਰ ਸੰਗਤ ਦੀ ਗਿਣਤੀ ਹੈ ਜਿਹੜੀ ਉਹ ਵੱਧਦੀ ਹੀ ਹੈ
ਅੱਗੇ ਤਾਂ ਜਦੋਂ ਵੀ ਕੋਈ ਵੀ ਨੌਜਵਾਨ ਇੱਕ ਮੇਲੇ ਤੌਰ ਤੇ ਆਉਂਦਾ ਸੀ, ਸ਼ਹੀਦੀ ਜੋੜ ਦੇ ਹਿਸਾਬ ਨਾਲ ਨਹੀਂ ਆਉਂਦਾ ਸੀਗਾ ਕਿ ਸ਼ਹੀਦੀ ਜੋੜ ਮੇਲੇ ਤੇ ਜਾਣਾ। ਹੁਣ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੇ, ਨੌਜਵਾਨਾਂ ਨੂੰ, ਉਹ ਹਿਸਾਬ ਨਾਲ ਆਉਂਦੇ ਹੈਗੇ।
ਜੀ।
ਹੁਣ ਉਹ ਗੱਲਾਂ ਗਈਆਂ ਹੁੱਲੜਬਾਜੀ ਵਾਲੀਆਂ, ਬਹੁਤ ਮਾੜੇ ਮੋਟੇ ਕੋਈ ਨੌਜਵਾਨ ਉਹ ਵੀ ਬਸ ਜਿਹੜੇ ਬਜ਼ੁਰਗਾਂ ਤੋਂ ਪਾਸੇ ਆ, ਉਹਨਾਂ ਦੀ ਮਾੜੀ ਮੋਟੀ ਕੋਈ ਆਉਂਦੀ ਆ, ਨਹੀਂ ਸਾਰੇ ਹੀ ਸੁਧਰ ਗਏ। ਸਾਰਿਆਂ ਨੂੰ ਜਿਹਨੂੰ ਇਤਿਹਾਸ ਦਾ ਹਾਂਜੀ, ਜਿਹਨੂੰ
ਸਰ ਤਰੀਕੇ ਦੇ ਨਾਲ ਇੱਥੇ ਮਰਿਆਦਾ ਦੇ ਵਿੱਚ ਸਾਰੇ ਹਾਜ਼ਰੀ ਲਵਾ ਰਹੇ
ਸਫਾਈ ਦਾ ਵੀ ਧਿਆਨ ਪੂਰਾ ਰੱਖੀ ਜਾਂਦਾ ਜੀ।
ਇਤਿਹਾਸ ਦਾ ਪਤਾ ਲੱਗ ਗਿਆ ਜੀ, ਉਹ ਕੋਈ ਹੁੱਲੜਬਾਜੀ ਨਹੀਂ ਕਰਦਾ ਇੱਥੇ। ਕਹਿਣ ਨੂੰ ਤਾਂ ਊਂ ਹੀ ਬਸ ਕੋਈ ਝੂਠੀ ਮੂਠੀ ਖਬਰ ਵੀ ਲੱਗ ਜਾਂਦੀ, ਕੋਈ ਇੱਕ ਅੱਧਾ ਹੁੰਦਾ ਵੀ ਹੈ ਤੇ ਪਰ ਸਾਰੇ ਨਹੀਂ ਗਏ, ਬਹੁਤ ਸੁਧਰ ਗਏ।
ਜੀ। ਜੀ, ਤਾਂ ਮਰਿਆਦਾ ਦੇ ਵਿੱਚ ਜਿਹੜੇ ਨੌਜਵਾਨ ਨੇ ਇੱਥੇ ਹਾਜ਼ਰੀ ਆ ਲਵਾ ਰਹੇ ਨੇ।